ਓੰਕਾਰ ਜਾਂ ਮੂਲ ਮੰਤਰ ਦਾ ਉਚਾਰਨ ਕਰਕੇ ਉਹਨੂੰ ਆਪਣਾ ਚੇਲਾ ਬਣਾਉਂਦੇ ਸੀ। ਭਾਵ ਕਿ ਜਾਣਦੇ ਸੀ ਕਿ ਮੂਲ ਗੱਲ ਕੀ ਹੈ, ਜੋ ਪਿਤਾ ਜੀ ਨੇ ਉਪਦੇਸ਼ ਦਿੱਤਾ, ਬਿਲਕੁਲ ਉਸੇ ਰਾਹ ਤੇ ਬਾਬਾ ਸ੍ਰੀ ਚੰਦ ਜੀ ਹੁਣ ਚੱਲ ਰਹੇ ਨੇ। ਬਾਬਾ ਸ੍ਰੀ ਚੰਦ ਤਪਸਵੀ ਜੀ, ਹੁਣ ਤੱਕ ਉਹਨਾਂ ਦੀ ਉਮਰ 60 ਸਾਲ ਦੀ ਹੋ ਗਈ। ਸਾਧਨਾ ਤਪੱਸਿਆ ਮਗਰੋਂ ਉਹਨਾਂ ਦੇ ਸ਼ਬਦ ਬਾਣ ਦਾ ਸ਼ਾਇਦ ਇਹੀ ਨਿਸ਼ਾਨਾ ਸੀ ਜੋ ਗੁਰੂ ਪੁੱਤਰ ਹੁੰਦਿਆਂ ਆਪ ਜੀ ਨੇ ਗੁਰੂ ਪੁੱਤਰ ਮੋਹਨ ਜੀ ਉੱਤੇ ਚਲਾਇਆ। ਭਲਾ ਇਹ ਬਾਣ ਕਿਵੇਂ ਖਾਲੀ ਜਾ ਸਕਦਾ? ਜਦੋਂ ਮੂਲ ਮੰਤਰ ਦਾ ਜਾਪ ਕਰਾਇਆ, ਬਾਬਾ ਮੋਹਨ ਜੀ ਦੀ ਬਿਰਤੀ ਅੰਤਰਮੁਖ ਜੁੜ ਗਈ ਆ। ਉਹ ਨਾਮ ਦੇ ਨਿਰਗੁਣ ਬ੍ਰਹਮ ਸਰੂਪ 'ਚ ਲੀਨ ਹੋ ਗਏ ਆ ਤੇ ਦਿਨ ਭਰ ਬੈਠੇ ਨਾਮ ਰਸ ਉੱਥੇ ਪੀਂਦੇ ਰਹੇ ਆ। ਗੁਰੂ ਅਮਰਦਾਸ ਮਹਾਰਾਜ ਜੀ ਤੇ ਨਾਲ ਆਏ ਸਾਰੇ ਸਿੱਖਾਂ ਨੇ ਬਾਬਾ ਜੀ ਉਹਨਾਂ ਦਾ ਮੰਤਰ ਉਪਦੇਸ਼ ਤੇ ਬਾਬਾ ਮੋਹਨ ਜੀ ਤੇ ਗੂੜ੍ਹਾ ਅਸਰ ਹੋਇਆ ਦੇਖਿਆ।